ਇਹ ਆਉਂਦਿਆਂ ਮੈਨੂੰ ਕਹਿੰਦਾ ਕਾਲਾ, ਤੇ ਹੁਣ ਦੱਸ।
ਨਹੀਂ ਗੋਰਾ, ਉਹ ਭਰਾਵਾ ਕਾਲਾ।
ਗੋਰਾ ਵੀ ਨਹੀਂ।
ਗੋਰਾ ਵੀ ਕਿਉਂ ਗਿਆ?
ਗੋਰਾ ਵੀ ਕਿਉਂ ਗਿਆ? ਫੇਰ ਵੱਜੂ।
ਕਿਉਂ ਗਿਆ?
ਵਿਚਾਲੇ ਵਾਲੇ ਸ਼ਬਦ ਵਰਤ।
Brown ਮੁੰਡੇ ਗਿਆ, Brown ਮੁੰਡੇ,
Brown ਮੁੰਡੇ।
ਓਏ ਓ ਫੁੱਫੜਾ, ਕਿਤੇ ਭੁੱਲ ਭੁਲੇਖੇ ਸਾਡੇ ਨੂਰਪੁਰੀਆਂ ਦੇ ਨਾਲ ਬਹਿ ਨਾ ਜਾਈ।
ਡਰ ਗਿਆ ਹੀ ਕਹਿ।
ਉਹ ਵੇ ਕੰਨਾਂ ਨੂੰ ਹੱਥ ਲਾਈ ਜਾਂਦਾ।
ਨਹੀਂ, ਸਿਆਣਾ ਤਾਂ ਬੜਾ ਬਣਿਆ ਫਿਰਦਾ, ਉਹ ਕੌਣ ਕਹਿੰਦਾ ਸਾਈਡ ਤੇ ਆ? ਉਹੀ ਮੂਰਖ ਕੰਮ ਕਰਾਉਣਾ ਨਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸੱਜਣਾ, ਲੱਗਦਾ ਸਾਨੂੰ ਮਿੱਟੀ ਅਸੀਂ ਜ਼ਿਆਦੀ ਪਵਾ ਬੈਠੇ ਆ ਤੇ ਹੁਣ ਲਾਹਨਤ ਤਾਂ ਸਾਡੇ ਨਸੀਬ 'ਚ ਹੀ ਆ। ਹੁਣ ਰਣਜੀਤ ਕੌਰ ਆਉਣਗੇ ਤੇ ਸਾਨੂੰ ਲਾਹਨਤ ਤੋਂ ਲਾਹਨਤ ਹੀ ਕਰਨਗੇ, ਪਰ ਆਪਾਂ ਫੀਲ ਨਹੀਂ ਕਰਨਾ। Very good morning, have a nice day ਤੁਹਾਡਾ ਵੀ। ਇਹਨਾਂ ਨੂੰ ਗੱਡੀ ਕੀ ਦੇਤੀ ਕਿਸੇ ਨੇ, ਉਹਨਾਂ ਦੀ ਗੱਡੀ ਭਜਾਈ ਫਿਰਦਾ।
ਜਿੰਮ ਜਾਣਾ।
ਓ ਇਹ ਆਉਂਦਿਆਂ ਮੈਨੂੰ ਕਹਿੰਦਾ ਕਾਲਾ, ਤੇ ਹੁਣ ਦੱਸ।
ਨਹੀਂ ਗੋਰਾ, ਉਹ ਭਰਾਵਾ ਕਾਲਾ।
ਗੋਰਾ ਵੀ ਨਹੀਂ।
ਗੋਰਾ ਵੀ ਕਿਉਂ ਗਿਆ?
ਗੋਰਾ ਵੀ ਕਿਉਂ ਗਿਆ? ਫੇਰ ਵੱਜੂ।
ਕਿਉਂ ਗਿਆ?
ਵਿਚਾਲੇ ਵਾਲੇ ਸ਼ਬਦ ਵਰਤ।
Brown ਮੁੰਡੇ ਗਿਆ, Brown ਮੁੰਡੇ,
Brown ਮੁੰਡੇ।
ਹੁਣ ਤੂੰ ਬਚ ਗਿਆ, ਵੈਰੀ ਗੁੱਡ।
ਪੰਨੇ ਜੇ ਰੰਗ
ਕਣਕ ਬੰਨੇ ਨੀ ਫੇਰ।
ਕਣਕ ਬੰਨਾ ਬਰਾਊਨ ਹੁੰਦਾ।
ਨਹੀਂ, ਆਪਾਂ ਕਹਿਣਾ ਨਹੀਂ ਬਰਾਊਨ।
ਤੂੰ ਬਰਾਊਨ ਕਹਿ।
ਜੈਲਸੀ ਕਰਦਾ ਖੱਖਰ।
ਭਰਾ ਮੇਰਾ ਹੀ ਐਸੀ ਕਰਨੀ ਆ।
ਭੂੰਡ ਦੀ ਖੱਖਰ ਵਰਗਾ ਮੂੰਹ ਇਹਦਾ।
ਸਰਤਾਜ ਦਾ ਮੁੰਡਾ ਬਣਿਆ। ਤੇ ਲਓ ਵੀ ਮਿੱਤਰੋ, ਵੱਡੀ ਸਪਾਂਸਰ ਵੀਰ ਵੱਲੋਂ, ਕਿਹੜੀ ਵੱਡੀ, ਕਿੱਡੀ ਵੱਡੀ ਸਪਾਂਸਰ ਆ?
ਸਭ ਖਵਾਇਆ ਜਾ ਰਿਹਾ।
ਸਭ ਮੇਰੀ ਸਪਾਂਸਰ ਸੇਵਾ ਕੀਤੀ ਜਾਣੀ ਆ।
ਕਹਿੰਦੇ ਮੁੰਡੇ ਨੇ ਅੱਜ ਜ਼ੋਰ ਵੱਧ ਲਾਇਆ ਜਿਮ ਦੇ ਵਿੱਚ ਤੇ ਸਾਬੇ ਦੀ ਸੇਵਾ ਨਾਲ ਦੀ ਨਾਲ ਹੀ
ਨਾਲ ਹੀ ਰਿਕਵਰੀ, ਨਾਲ ਹੀ ਨਾਲ ਹੀ ਰਿਕਵਰੀ। ਮਨ ਚ ਹੋਵੇ ਤਾਂ ਸਾਰੇ ਢੀਠ ਹੀ ਬੜਾ, ਇੱਕ ਨਹੀਂ ਜਵਾਬ ਨਹੀਂ ਦਿੱਤਾ ਹੈਗਾ।
ਨਾ ਨਾ, ਕੋਈ
ਐ ਕਹਿਣਾ ਹੁਣ ਹੌਸਲਾ ਹੀ ਆ।
ਕੋਈ ਚੱਕਰ ਹੀ ਨਹੀਂ ਆ। ਖੋਲੋ ਆ ਸਾਹਮਣੇ ਵੱਡਾ ਹਲਕਾ ਜਾਵੇ ਕੀ ਕਿਤੇ।
ਏਸੀ ਘੱਟ ਹੀ ਰੱਖੀ ਭਰਾਵਾ, ਬਿਮਾਰ ਜਿਵੇਂ ਬੰਦੇ ਆ।
ਸਭ ਮੇਰਾ ਮਹਿੰਗਾ ਪੈ ਜਾ, ਖੋਲ ਤਾਂ ਹੀ ਲੈ। ਵੱਡੀਆਂ ਗੱਡੀਆਂ ਜਾਣਾ ਕਹਿੰਦੇ ਸਭ ਵੇ ਖਾਣ। ਉਹ ਐਨਕਾਂ ਲਾ ਲਈਆਂ ਵੱਡੀਆਂ ਗੱਡੀਆਂ ਸਭ ਵੇ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਹੈ ਵਾ ਸਭ ਵੇ ਡੇ ਹੈ ਵਾ, ਸਭ ਵੇ ਡੇ।
ਸਾਬੇ ਵਾਲੀ ਗੁੱਡ ਜਰਨੀ।
ਹਾਂ,
ਅੱਜ ਮੇਰੇ ਵੱਲੋਂ, ਕੱਲ ਨੂੰ ਸਤਨਾਮ ਵੱਲੋਂ।
ਆ ਬੱਲੇ,
ਏਅਰਪੋਰਟ ਲੱਭੇ,
ਓ ਬੱਲੇ, ਕੱਲ ਨੂੰ ਮੁੱਕਰੀ ਨਾ ਹੁਣ। ਲਓ ਜੀ, ਮਿਲਦੇ ਸਭ ਤੁਹਾਨੂੰ ਗਾਇਸ, ਉੱਥੇ ਮਿਲਦੇ ਆ ਤੇ ਸਭ ਖਾਣ ਲੱਗੇ ਮਿਲਦੇ ਸਿੱਧਾ।
ਓਏ ਓ ਫੁੱਫੜਾ, ਕਿਤੇ ਭੁੱਲ ਭੁਲੇਖੇ ਸਾਡੇ ਨੂਰਪੁਰੀਆਂ ਦੇ ਨਾਲ ਬਹਿ ਨਾ ਜਾਈ।
ਡਰ ਗਿਆ ਹੀ ਕਹਿ।
ਉਹ ਵੇ ਕੰਨਾਂ ਨੂੰ ਹੱਥ ਲਾਈ ਜਾਂਦਾ, ਕੰਨਾਂ ਨੂੰ ਹੱਥ, ਡਰਦਾ ਹੀ ਲਾ ਗਿਆ।
ਪੜ ਤੇ ਥਾਪੀ ਬੁਆ ਕਰ ਦੇ।
ਆ ਜਾ, ਆ ਜਾ ਓਏ।
ਨਹੀਂ, ਸਿਆਣਾ ਤਾਂ ਬੜਾ ਬਣਿਆ ਫਿਰਦਾ, ਉਹ ਕੌਣ ਕਹਿੰਦਾ ਸਾਈਡ ਤੇ ਆ? ਉਹੀ ਮੂਰਖ ਕੰਮ ਕਰਾਉਣਾ ਨਾ।
ਬੂਟੇ ਬਚਾਓ, ਜ਼ਿੰਦਗੀ ਬਚਾਓ।
ਤੇ ਬੂਟੇ ਬਚਾਓ, ਉਹਨੂੰ ਪੱਟ ਕੇ ਉਰਾਂ ਲਾ ਲਓ।
ਐਡਾ ਬੂਟਾ ਨਹੀਂ ਦੁਬਾਰਾ ਹੋਣਾ।
ਹੋ ਜਾਣਾ ਵਾ, ਸਾਲ ਚ ਹੋ ਜਾਂਦਾ ਐਡਾ ਬੂਟਾ।
ਆ ਜਾਓ
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।